ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਦੇਖੋ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਹਨੀਕੋਂਬ ਡਿਜ਼ਾਈਨ ਬੋਲਦੇ ਆ ਇਹਨੂੰ, ਠੀਕ ਹੈ। ਪਹਿਲਾਂ ਵੀ ਮੈਂ ਤੁਹਾਨੂੰ ਇਹ ਡਿਜ਼ਾਈਨ ਆਪਣੇ ਚੈਨਲ ਤੇ ਬਣਾਉਣਾ ਦੱਸ ਚੁੱਕੀ ਹਾਂ, ਪਰ ਜਿਹੜਾ ਅੱਜ ਡਿਜ਼ਾਈਨ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਸਿਲਾਈਆਂ ਦਾ ਕੰਮ ਜਾਣਦੇ ਆ ਤਾਂ ਇਸ ਡਿਜ਼ਾਈਨ ਨੂੰ ਬਹੁਤ ਹੀ ਆਸਾਨੀ ਨਾਲ ਜਿਹੜਾ ਬਣਾ ਲਓਗੇ, ਠੀਕ ਹੈ। ਕਿਉਂਕਿ ਜਿਹੜਾ ਆਪਣਾ ਇਹ ਡਿਜ਼ਾਈਨ ਆ, ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਬੁਣਦੇ ਹਾਂ ਆਪਾਂ ਇਹਨੂੰ। ਇਸ ਤਰ੍ਹਾਂ ਲੱਗਦਾ ਜਿਵੇਂ ਇਹ ਦੂਹਰਾ ਬੁਣਿਆ ਹੋਵੇ, ਬਹੁਤ ਹੀ ਇਸ ਤਰ੍ਹਾਂ ਸੌਫਟ ਸੌਫਟ ਲੱਗਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ। ਖਾਸ ਕਰਕੇ ਬੱਚਿਆਂ ਦੀ ਕੋਟੀਆਂ ਸਵੈਟਰ ਤੇ ਤਾਂ ਜਿਹੜਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਇਹ ਦੱਸਾਂਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਦੋ ਦੇ ਮਲਟੀਪਲ ਆਪਾਂ ਇੱਕ ਕੁੰਡਾ ਵਾਧੂ ਰੱਖ ਲੈਣਾ, ਜਿਵੇਂ 2 2 2 ਤੇ ਲਾਸਟ ਤੇ ਇੱਕ ਕੁੰਡਾ ਵਾਧੂ ਰੱਖ ਲੈਣਾ। ਇੱਥੇ ਮੇਰੇ ਕੋਲ ਸਿਲਾਈ ਤੇ 21 ਕੁੰਡੇ ਆ। ਉਲਟੇ ਪਾਸੇ ਤੋਂ ਵੀ ਦੇਖੋ ਇਸ ਤਰ੍ਹਾਂ ਡਿਜ਼ਾਈਨ ਦਿਖਾਈ ਦੇ ਰਿਹਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਜਿਹੜੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਜੇਕਰ ਆਪਾਂ ਕੁੰਡੇ ਵਧਾਉਣੇ ਆ, ਜਿਵੇਂ ਆਪਾਂ ਕੋਈ ਕੋਟੀ ਸਵੈਟਰ ਬਣਾ ਰਹੇ ਹਾਂ, ਤਾਂ ਉਲਟੇ ਪਾਸੇ ਤੋਂ ਕੁੰਡੇ ਆਪਾਂ ਵਧਾ ਲੈਣੇ ਆ। ਸਿੱਧੇ ਪਾਸੇ ਤੋਂ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਕੁੰਡੇ ਆਪਾਂ ਉਸੇ ਤਰੀਕੇ ਨਾਲ ਵਧਾਉਣੇ ਆ, ਮਤਲਬ 2 2 2 ਤੇ ਲਾਸਟ ਤੇ ਕੁੰਡਾ ਆਪਣਾ ਵਾਧੂ ਆ ਜੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰਨਾ ਹੈ ਅੱਗੇ। ਉਸ ਤੋਂ ਬਾਅਦ ਇੱਕ ਕੁੰਡਾ ਆਪਾਂ ਜਿਹੜਾ ਹੈ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਥ੍ਰੈਡ ਨੂੰ ਉੱਪਰ ਦੀ ਲਪੇਟ ਕੇ ਸਲਿੱਪ ਕਰਨਾ ਇਸ ਤਰ੍ਹਾਂ। ਅਗਲਾ ਕੁੰਡਾ ਬਣਾਉਣਾ ਆਪਾਂ ਉਲਟਾ, ਇਹੀ ਦੋ ਦੋ ਕੁੰਡੇ ਆਪਾਂ ਇਹ ਸਿਲਾਈ ਤੇ ਬਣਾਉਂਦੇ ਜਾਣਾ। ਫਿਰ ਉਸੇ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢਣੀ ਹੈ, ਥ੍ਰੈਡ ਨੂੰ ਸਿਲਾਈ ਤੇ ਲਪੇਟਣਾ, ਥ੍ਰੈਡ ਨੂੰ ਸਿਲਾਈ ਤੇ ਲਪੇਟਣਾ ਨਹੀਂ ਭੁੱਲਣਾ ਆਪਾਂ। ਫਿਰ ਆਪਾਂ ਇਹ ਕੁੰਡਾ ਸਲਿੱਪ ਕਰਨਾ, ਫਿਰ ਅਗਲਾ ਕੁੰਡਾ ਉਲਟਾ, ਫਿਰ ਉਸੇ ਤਰ੍ਹਾਂ ਥ੍ਰੈਡ ਲਪੇਟ ਕੇ ਕੁੰਡਾ ਸਲਿੱਪ ਕਰ ਲੈਣਾ, ਅਗਲਾ ਕੁੰਡਾ ਉਲਟਾ, ਫਿਰ ਉਸੇ ਤਰ੍ਹਾਂ ਥ੍ਰੈਡ ਲਪੇਟ ਕੇ ਕੁੰਡਾ ਸਲਿੱਪ ਕਰ ਲੈਣਾ, ਅਗਲਾ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਕੁੰਡਾ ਸਲਿੱਪ ਕਰ ਲੈਣਾ, ਅਗਲਾ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਕੁੰਡਾ ਸਲਿੱਪ ਕਰ ਲੈਣਾ, ਅਗਲਾ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਕੁੰਡਾ ਸਲਿੱਪ ਕਰ ਲੈਣਾ, ਅਗਲਾ ਕੁੰਡਾ ਉਲਟਾ, ਥ੍ਰੈਡ ਨੂੰ ਲਪੇਟਣਾ, ਕੁੰਡਾ ਸਲਿੱਪ, ਅਗਲਾ ਕੁੰਡਾ ਉਲਟਾ।
ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਦੇਖੋ, ਲਾਸਟ ਤੇ ਹੁਣ ਆਪਣਾ ਇਸ ਤਰ੍ਹਾਂ ਆ ਗਿਆ ਕੁੰਡਾ। ਥ੍ਰੈਡ ਲਪੇਟ ਕੇ ਕੁੰਡਾ ਆਪਾਂ ਸਲਿੱਪ ਕਰ ਲਿਆ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਇੱਕ ਸਿਲਾਈ ਸਿੱਧੇ ਪਾਸੇ ਤੋਂ ਕੰਪਲੀਟ ਹੋ ਗਈ। ਹੁਣ ਦੂਸਰੀ ਸਿਲਾਈ ਬਣਾਉਣੀ ਆਪਾਂ ਉਲਟ ਪਾਸੇ ਤੋਂ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਕੁੰਡੇ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇ ਰਹੇ ਆ, ਇਹ ਦੋ ਕੁੰਡੇ, ਇੱਕ ਕੁੰਡਾ, ਦੋ ਕੁੰਡੇ, ਇੱਕ ਕੁੰਡਾ, ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੇ ਦੋ ਕੁੰਡੇ ਦਿਖਾਈ ਦੇ ਰਹੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ। ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ, ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਫਿਰ ਇਹ ਵਲ ਤੇ ਕੁੰਡਾ ਫੇਰ ਉਸੇ ਤਰ੍ਹਾਂ ਆਪਾਂ ਸਲਿੱਪ ਕਰ ਲੈਣਾ। ਅਗਲਾ ਕੁੰਡਾ ਉਲਟਾ, ਜਿਹੜਾ ਆਪਾਂ ਨੂੰ ਕੱਲਾ ਦਿਖਾਈ ਦੇ ਰਿਹਾ, ਇਹ ਵਲ ਤੇ ਕੁੰਡਾ ਸਲਿੱਪ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਆ ਉਸੇ ਤਰ੍ਹਾਂ ਫਿਰ ਉਲਟਾ ਕੁੰਡਾ ਬਣਾ ਲੈਣਾ। ਫਿਰ ਇਹ ਸਲਿੱਪ, ਇਹ ਕੁੰਡਾ ਉਲਟਾ, ਫਿਰ ਇਹ ਸਲਿੱਪ, ਇਹ ਕੁੰਡਾ ਉਲਟਾ, ਇਹ ਸਲਿੱਪ, ਇਹ ਕੁੰਡਾ ਉਲਟਾ, ਇਹ ਸਲਿੱਪ, ਅਗਲਾ ਕੁੰਡਾ ਉਲਟਾ, ਵਲ ਤੇ ਸਲਿੱਪ, ਇਹ ਕੁੰਡਾ ਉਲਟਾ, ਵਲ ਤੇ ਕੁੰਡਾ ਜਿਹੜਾ ਇਹ ਦੋ ਦਿਖਾਈ ਦੇ ਰਹੇ, ਸਲਿੱਪ, ਇਹ ਕੁੰਡਾ ਉਲਟਾ। ਫਿਰ ਲਾਸਟ ਤੇ ਦੇਖੋ ਇਸ ਤਰ੍ਹਾਂ ਇਹ ਸਲਿੱਪ ਹੋ ਗਏ, ਇਹ ਆਪਾਂ ਉਲਟਾ ਬਣਾ ਲੈਣਾ ਲਾਸਟ ਵਾਲਾ, ਠੀਕ ਹੈ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬਣਾਓ, ਤੁਹਾਡੀ ਆਪਣੀ ਮਰਜ਼ੀ ਆ। ਹੁਣ ਦੇਖੋ, ਇਸ ਤਰ੍ਹਾਂ ਕੁੰਡੇ ਦਿਖਾਈ ਦੇ ਰਹੇ ਆ ਤੀਸਰੀ ਸਿਲਾਈ 'ਚ, ਦੋ ਕੁੰਡੇ, ਇੱਕ ਕੁੰਡਾ, ਦੋ, ਇੱਕ, ਇਸ ਤਰ੍ਹਾਂ। ਜਿਹੜੇ ਹੁਣ ਦੋ ਕੁੰਡੇ ਦਿਖਾਈ ਦੇ ਰਹੇ ਆ, ਇਹਨਾਂ ਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ, ਸੌਰੀ, ਥ੍ਰੈਡ ਅੱਗੇ ਕਰਨਾ। ਤੀਸਰੀ ਸਿਲਾਈ ਹੈ ਸਿੱਧੇ ਪਾਸੇ ਤੋਂ। ਪਹਿਲੀ ਸਿਲਾਈ 'ਚ ਆਪਾਂ ਇੱਥੇ ਕੁੰਡੇ ਨੂੰ ਜਿਹੜਾ ਵਲ ਪਾ ਕੇ ਸਲਿੱਪ ਕੀਤਾ ਸੀ, ਤੀਸਰੀ ਸਿਲਾਈ 'ਚ ਆਪਾਂ ਇਹ ਜਿਹੜੇ ਦੋ ਕੁੰਡੇ ਦਿਖਾਈ ਦੇ ਰਹੇ ਆ, ਇਹਨਾਂ ਦੋ ਦਾ ਇੱਕ ਉਲਟਾ ਬਣਾਵਾਂਗੇ ਇਸ ਤਰ੍ਹਾਂ। ਜਿਹੜਾ ਇੱਕ ਦਿਖਾਈ ਦੇ ਰਿਹਾ, ਇਹਨੂੰ ਵਲ ਪਾ ਕੇ ਸਲਿੱਪ ਕਰਾਂਗੇ। ਫਿਰ ਜਿਹੜੇ ਦੋ ਦਿਖਾਈ ਦੇ ਰਹੇ ਆ, ਉਸੇ ਤਰ੍ਹਾਂ ਦੋ ਦਾ ਇੱਕ ਉਲਟਾ, ਜਿਹੜਾ ਇੱਕ ਦਿਖਾਈ ਦੇ ਰਿਹਾ ਵਲ ਪਾ ਕੇ ਇਹਨੂੰ ਸਲਿੱਪ, ਇਹ ਦੋ ਦਾ ਇੱਕ ਉਲਟਾ, ਇਹ ਕੁੰਡੇ ਨੂੰ ਇਸ ਤਰ੍ਹਾਂ ਵਲ ਪਾ ਕੇ ਸਲਿੱਪ, ਦੋ ਦਾ ਇੱਕ ਉਲਟਾ, ਇਹ ਸਲਿੱਪ, ਦੋ ਦਾ ਇੱਕ ਉਲਟਾ, ਇਹ ਕਰਾਂਗੇ ਆਪਾਂ ਵਲ ਪਾ ਕੇ ਸਲਿੱਪ। ਜਿਹੜੇ ਦੋ ਦਿਖਾਈ ਦੇ ਰਹੇ, ਦੋ ਦਾ ਇੱਕ ਉਲਟਾ, ਇਹ ਵਲ ਪਾ ਕੇ ਸਲਿੱਪ, 2 ਦਾ ਇੱਕ ਉਲਟਾ, ਇਹ ਕੁੰਡਾ ਵਲ ਪਾ ਕੇ ਸਲਿੱਪ, 2 ਦਾ ਇੱਕ ਉਲਟਾ, ਵਲ ਪਾ ਕੇ ਕੁੰਡਾ ਸਲਿੱਪ, 2 ਦਾ ਇੱਕ ਉਲਟਾ, ਵਲ ਪਾ ਕੇ ਕੁੰਡਾ ਸਲਿੱਪ। ਦੇਖੋ, ਤੀਸਰੀ ਸਿਲਾਈ 'ਚ ਲਾਸਟ ਤੇ ਇੱਥੇ ਆਇਆ ਸੀ, ਵਲ ਪਾ ਕੇ ਕੁੰਡਾ ਸਲਿੱਪ ਕੀਤਾ ਸੀ ਪਹਿਲੀ ਸਿਲਾਈ 'ਚ, ਤੇ ਤੀਸਰੀ ਸਿਲਾਈ 'ਚ ਆਪਾਂ 2 ਦਾ ਇੱਕ ਉਲਟਾ ਆ ਗਿਆ। ਲਾਸਟ ਵਾਲਾ ਵੀ ਆਪਾਂ ਉਲਟਾ ਹੀ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਹੁਣ ਚੌਥੀ ਤੇ ਲਾਸਟ ਸਿਲਾਈ ਉਲਟ ਪਾਸੇ ਤੋਂ। ਡਿਜ਼ਾਈਨ ਦੀਆਂ ਦੋ ਸਿਲਾਈਆਂ ਹੀ ਆ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ ਤੀਸਰੀ ਸਿਲਾਈ 'ਚ। ਇਹ ਕੁੰਡਾ ਉਤਾਰਾਂਗੇ। ਹੁਣ ਜਿਹੜਾ ਆਪਾਂ ਇਹ ਕੁੰਡਾ ਬਣਾਇਆ ਸੀ 2 ਦਾ ਇੱਕ ਉਲਟਾ, ਇਹਨੂੰ ਉਲਟਾ ਬਣਾਵਾਂਗੇ, ਇਹ ਸਲਿੱਪ ਕਰਾਂਗੇ, ਇਹਨੂੰ ਉਲਟਾ ਬਣਾਵਾਂਗੇ, ਇਹ ਸਲਿੱਪ ਕਰਾਂਗੇ। ਜਿਹੜਾ ਇੱਕ ਕੁੰਡਾ ਦਿਖਾਈ ਦੇ ਰਿਹਾ ਇਹਨੂੰ ਉਲਟਾ, ਇਹ ਸਲਿੱਪ। ਸਿੰਗਲ ਕੁੰਡਾ ਉਲਟਾ, ਡਬਲ ਆ ਜਿਹੜਾ ਇਹਨੂੰ ਸਲਿੱਪ, ਸਿੰਗਲ ਕੁੰਡਾ ਉਲਟਾ, ਜਿਹੜਾ ਡਬਲ ਹੈ ਇਹਨੂੰ ਸਲਿੱਪ, ਸਿੰਗਲ ਕੁੰਡਾ ਜਿਹੜਾ ਉਲਟਾ, ਡਬਲ ਸਲਿੱਪ, ਸਿੰਗਲ ਕੁੰਡਾ ਉਲਟਾ, ਡਬਲ ਸਲਿੱਪ, ਸਿੰਗਲ ਕੁੰਡਾ ਉਲਟਾ, ਡਬਲ ਸਲਿੱਪ। ਸਾਰੀ ਚੌਥੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ। ਲਾਸਟ ਤੇ ਸਿੰਗਲ ਕੁੰਡਾ ਆ ਗਿਆ, ਉਲਟਾ ਬਣਾ ਲਾਂਗੇ ਤੇ ਕੰਨੀ ਵਾਲਾ ਕੁੰਡਾ ਵੀ ਉਲਟੀ ਸਿਲਾਈ ਆ, ਉਲਟਾ ਬਣਾ ਲਾਂਗੇ। ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਇਹੀ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੋ ਸਿਲਾਈਆਂ ਦਾ ਡਿਜ਼ਾਈਨ ਹੈ, ਬਸ ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਉਹੀ ਰਹਿੰਦਾ। ਦੇਖੋ, ਦੁਬਾਰਾ ਫੇਰ ਮੈਂ ਤੁਹਾਨੂੰ ਇੱਕ ਵਾਰ ਦੱਸ ਦਿੰਦੀ ਹਾਂ। ਪਹਿਲੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਕੰਨੀ ਵਾਲਾ ਉਤਾਰੋ ਚਾਹੇ ਬੁਣੋ। ਹੁਣ ਦੇਖੋ, ਇਸ ਤਰ੍ਹਾਂ ਦਿਖਾਈ ਦੇਣ ਲੱਗ ਗਏ ਕੁੰਡੇ। ਥ੍ਰੈਡ ਅੱਗੇ ਕਰਾਂਗੇ, ਜਿਹੜਾ ਇੱਕ ਕੁੰਡਾ ਦਿਖਾਈ ਦੇ ਰਿਹਾ ਇਹਨੂੰ ਵਲ ਪਾ ਕੇ ਸਲਿੱਪ ਕਰਾਂਗੇ। ਜਿਹੜੇ ਦੋ ਦਿਖਾਈ ਦੇ ਰਹੇ, ਦੋ ਦਾ ਇੱਕ ਉਲਟਾ, ਇਹਨੂੰ ਵਲ ਪਾ ਕੇ ਸਲਿੱਪ ਕਰਾਂਗੇ, ਦੋ ਦਾ ਇੱਕ ਉਲਟਾ, ਇਹਨੂੰ ਵਲ ਪਾ ਕੇ ਸਲਿੱਪ ਕਰਾਂਗੇ, ਇਹ ਦੋ ਦਾ ਇੱਕ ਉਲਟਾ, ਵਲ ਪਾ ਕੇ ਸਲਿੱਪ ਕਰਾਂਗੇ, ਦੋ ਦਾ ਇੱਕ ਉਲਟਾ। ਪਹਿਲੀ ਸਿਲਾਈ ਦੁਬਾਰਾ ਰਿਪੀਟ ਹੋ ਰਹੀ ਹੈ। ਵਲ ਪਾ ਕੇ ਇਹਨੂੰ ਸਲਿੱਪ ਕਰਾਂਗੇ, ਡਬਲ ਕੁੰਡੇ ਨੂੰ ਦੋ ਦਾ ਇੱਕ ਉਲਟਾ ਬਣਾਵਾਂਗੇ। ਦੂਸਰੀ ਸਿਲਾਈ ਡਿਜ਼ਾਈਨ ਦੀ, ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ।
ਵਲ ਤੇ ਕੁੰਡਾ ਆਪਾਂ ਕਰਾਂਗੇ ਸਲਿੱਪ। ਹੁਣ ਜਿਹੜਾ ਇੱਕ ਕੁੰਡਾ ਇਹਨੂੰ ਬਣਾਵਾਂਗੇ ਉਲਟਾ, ਵਲ ਤੇ ਕੁੰਡਾ ਕਰਾਂਗੇ ਸਲਿੱਪ, ਇੱਕ ਕੁੰਡਾ ਬਣਾਵਾਂਗੇ ਉਲਟਾ। ਵਲ ਤੇ ਹੁਣ ਕੁੰਡਾ ਇਹਨੂੰ ਸਲਿੱਪ ਕਰਾਂਗੇ, ਸਿੰਗਲ ਕੁੰਡੇ ਨੂੰ ਉਲਟਾ, ਡਬਲ ਕੁੰਡਾ, ਵਲ ਤੇ ਕੁੰਡਾ ਜਿਹੜੇ ਨੂੰ ਸਲਿੱਪ, ਡਬਲ ਨੂੰ, ਸਿੰਗਲ ਨੂੰ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਨੂੰ ਉਲਟਾ। ਦੂਸਰੀ ਸਿਲਾਈ ਹੈ, ਸਿੰਗਲ ਉਲਟਾ ਬੁਣਾਂਗੇ, ਡਬਲ ਆ ਜਿਹੜਾ ਸਲਿੱਪ ਕਰਾਂਗੇ, ਸਿੰਗਲ ਉਲਟਾ, ਡਬਲ ਸਲਿੱਪ, ਸਿੰਗਲ ਕੁੰਡਾ ਉਲਟਾ, ਡਬਲ ਸਲਿੱਪ, ਸਿੰਗਲ ਕੁੰਡਾ ਉਲਟਾ, ਡਬਲ ਸਲਿੱਪ, ਲਾਸਟ ਵਾਲਾ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਤੀਸਰੀ ਸਿਲਾਈ, ਜਗ੍ਹਾ ਚੇਂਜ ਹੁੰਦੀ ਹੈ ਇੱਥੇ ਡਿਜ਼ਾਈਨ ਦੀ। ਥ੍ਰੈਡ ਕਰਾਂਗੇ ਅੱਗੇ। ਪਹਿਲੀ ਸਿਲਾਈ 'ਚ ਆਪਾਂ ਵਲ ਪਾ ਕੇ ਸਲਿੱਪ ਕਰਦੇ ਹਾਂ, ਤੀਸਰੀ ਸਿਲਾਈ 'ਚ ਉਲਟਾ ਬਣਾਉਣੇ ਇਸ ਤਰ੍ਹਾਂ, ਠੀਕ ਹੈ। ਸਿੰਗਲ ਕੁੰਡੇ ਨੂੰ ਵਲ ਪਾ ਕੇ ਇਸ ਤਰ੍ਹਾਂ ਸਲਿੱਪ, ਇਹ ਦੋ ਦਾ ਇੱਕ ਉਲਟਾ, ਸਿੰਗਲ ਕੁੰਡਾ ਇਸ ਤਰ੍ਹਾਂ ਵਲ ਪਾ ਕੇ ਸਲਿੱਪ, ਦੋ ਦਾ ਇੱਕ ਉਲਟਾ, ਸਿੰਗਲ ਕੁੰਡਾ ਵਲ ਪਾ ਕੇ ਸਲਿੱਪ, ਦੋ ਦਾ ਇੱਕ ਉਲਟਾ, ਸਿੰਗਲ ਕੁੰਡਾ ਵਲ ਪਾ ਕੇ ਸਲਿੱਪ, ਦੋ ਦਾ ਇੱਕ ਉਲਟਾ, ਸਿੰਗਲ ਕੁੰਡਾ ਵਲ ਪਾ ਕੇ ਸਲਿੱਪ, ਡਬਲ, ਦੋ ਦਾ ਇੱਕ ਉਲਟਾ। ਡਿਜ਼ਾਈਨ ਦੀ ਤੀਸਰੀ ਸਿਲਾਈ ਦੇਖੋ, ਲਾਸਟ ਤੇ ਹੁਣ ਦੋ ਦਾ ਇੱਕ ਉਲਟਾ ਆ ਗਿਆ, ਠੀਕ ਹੈ। ਕੰਨੀ ਵਾਲਾ ਵੀ ਉਲਟਾ ਬਣਾ ਲਾਂਗੇ। ਚੌਥੀ ਤੇ ਲਾਸਟ ਸਿਲਾਈ, ਇਹ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਹੁਣ ਜਿਹੜਾ ਸਿੰਗਲ ਆ ਇਹਨੂੰ ਆਪਾਂ ਬਣਾਵਾਂਗੇ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਕਰਾਂਗੇ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਕਰਾਂਗੇ ਸਲਿੱਪ, ਸਿੰਗਲ ਉਲਟਾ, ਡਬਲ ਨੂੰ ਸਲਿੱਪ, ਸਿੰਗਲ ਕੁੰਡਾ ਉਲਟਾ, ਡਬਲ ਸਲਿੱਪ, ਸਿੰਗਲ ਨੂੰ ਉਲਟਾ, ਡਬਲ ਸਲਿੱਪ। ਲਾਸਟ ਤੇ ਉਸੇ ਤਰ੍ਹਾਂ ਕੁੰਡਾ ਉਲਟਾ ਆ ਗਿਆ, ਕੰਨੀ ਵਾਲਾ ਵੀ ਉਲਟਾ ਬਣਾ ਲਾਂਗੇ। ਦੇਖੋ, ਇਹੀ ਚਾਰ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਡਿਜ਼ਾਈਨ ਆਪਣਾ ਦੋ ਸਲਾਈਆਂ ਦਾ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਕੇ ਚਾਰ ਸਲਾਈਆਂ ਬਣ ਜਾਂਦੀਆਂ ਤੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਦੋ ਵਾਰ ਤੁਹਾਨੂੰ ਮੈਂ ਇੱਥੇ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਤਾ, ਕਿਉਂਕਿ ਅੱਗੇ ਜਿਹੜੇ ਆਪਣੇ ਇਸ ਤਰ੍ਹਾਂ ਦੋ ਦੋ ਜਿਹੜੇ ਕੁੰਡੇ ਬਣ ਜਾਂਦੇ ਆ।
ਤਾਂ ਜੋ ਤੁਹਾਨੂੰ ਕੋਈ ਮੁਸ਼ਕਲ ਨਾ ਆਵੇ। ਇਸ ਲਈ ਮੈਂ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਤਾ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।